ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ 17,444 FIR ਦਰਜ ਕੀਤੀਆਂ ਗਈਆਂ ਹਨ। 27,087 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜ੍ਹੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਕਰੀਬ 4 ਮਹੀਨੇ ਪਹਿਲਾਂ ਇੱਕ red corner notice gangster Parminder Singh Pindi ਦੇ ਖਿਲਾਫ ਜਾਰੀ ਕੀਤਾ ਗਿਆ ਸੀ। ਉਸ ਤੇ ਬਟਾਲਾ ਪੁਲਿਸ ਦੇ ਅਧਿਕਾਰੀਆਂ ਨੇ ਕਾਰਵਾਈ ਕੀਤੀ, ਲੁੱਕ ਆਫਟਰ ਕੀਤਾ ਤੇ ਅੱਜ ਉਸ ਦਾ ਨਤੀਜਾ ਹੈ ਕਿ ਦੁਬਈ ਤੋਂ ਉਸ ਨੂੰ ਬਟਾਲਾ ਲੈ ਆਂਦਾ ਗਿਆ। ਕਿੰਨਾ ਕੁ ਖਤਰਨਾਕ ਸੀ, ਕਿੰਨਾ ਦੇ ਸੰਪਰਕ ਸੀ ਜਾਂ ਫਿਰ ਕੀ ਕੁਝ ਕੀਤਾ ਇਸਨੇ, ਕਿਉਂਕਿ ਇਹ ਆਪ ਵੀ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ ਔਰ ਇਸ ਦੀ ਪਤਨੀ ਅੱਜ ਵੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੀ ਹੈ। ਸਾਡੇ ਨਾਲ SSP ਬਟਾਲਾ Suhail Qasim Mir ਸਾਹਿਬ ਮੌਜੂਦ ਹੈ, ਗੱਲਬਾਤ ਕਰ ਰਹੇ ਨੇ। SSP ਸਾਹਿਬ, ਪਹਿਲਾਂ ਤੇ ਮੁਬਾਰਕਾਂ ਕਿ 4 ਮਹੀਨੇ ਪਹਿਲਾਂ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀ, ਅੱਜ ਉਹ ਕਾਮਯਾਬ ਹੋ ਗਿਆ।
Thank you so much.
ਜੀ, ਇਹ ਦੇਖਿਆ ਜਾਵੇ ਤਾਂ ਪਰਮਿੰਦਰ ਪਿੰਦੀ ਨੂੰ ਕਰੀਬ 4 ਮਹੀਨੇ ਪਹਿਲਾਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ, ਕਿੱਦਾਂ ਦੀ ਕਾਰਵਾਈ ਕੀਤੀ ਗਈ, ਕਿੰਨਾ ਕੁ ਔਖਾ ਟਾਸਕ ਸੀ ਇਸ ਨੂੰ ਭਾਰਤ ਲੈ ਕੇ ਆਉਣਾ ਦੁਬਈ ਤੋਂ?
ਨਹੀਂ, ਇਹਦਾ ਜਿਹੜਾ ਪ੍ਰੋਸੀਜਰ ਬੜਾ ਇਲੈਬੋਰੇਟ ਹੁੰਦਾ ਹੈ, ਤਾਂ ਡਿਪਲੋਮੈਟਿਕ ਚੈਨਲਸ ਨੂੰ ਐਕਸਪਲੋਰ ਕਰਨਾ ਹੁੰਦਾ ਹੈ, ਤਾਂ ਮਲਟੀਪਲ ਏਜੰਸੀਜ਼ ਇਨਵੋਲਵ ਹੁੰਦੀਆਂ, ਤਾਂ ਉਹਨਾਂ ਸਾਰਿਆਂ ਦੇ ਨਾਲ ਤਾਲਮੇਲ ਕਰਨਾ, ਤਾਂ ਕਾਫੀ ਪ੍ਰੋਲੋਂਗਡ ਪ੍ਰੋਸੀਜਰ ਹੁੰਦਾ ਹੈ। But I am Very pleased to share ਕਿ ਇਹਦੇ ਵਿੱਚ ਜਿੰਨੀ ਵੀ ਏਜੰਸੀਜ਼ ਹੈਗੀਆਂ, ਸਾਡੀ ਆਪਣੀ ਸੈਂਟਰਲ ਏਜੰਸੀਜ਼ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਹੈਗਾ ਜਾਂ ਇਵਨ ਗਵਰਨਮੈਂਟ ਆਫ UAE, ਤਾਂ ਉਹਨਾਂ ਨੇ ਸਾਡਾ ਭਰਪੂਰ ਸਾਥ ਇਹਦੇ 'ਚ ਦਿੱਤਾ। ਪਹਿਲਾਂ ਤਾਂ UAE ਦੇ ਵਿੱਚ ਇਹਨੂੰ ਐਪਰੀਹੈਂਡ ਕਰਤਾ ਰੈੱਡ ਨੋਟਿਸ ਦੇ ਬੇਸਿਸ ਤੇ। ਉਸ ਤੋਂ ਬਾਅਦ ਫਿਰ ਇਹਨੂੰ ਫੜ ਕੇ ਫਿਰ ਸਾਡੇ ਹਵਾਲੇ ਵੀ ਕਰਤਾ, ਜਦੋਂ ਅਸੀਂ ਡਿਪਲੋਮੈਟਿਕ ਚੈਨਲਸ ਰਾਹੀਂ ਅਪਰੋਚ ਕਰਦੇ।
ਜੇ ਦੇਖਿਆ ਜਾਵੇ ਤਾਂ ਇਸ ਤੇ ਕਿਹੜੇ ਕਿਹੜੇ ਮਾਮਲੇ ਦਰਜ ਆ ਔਰ ਕਦੋਂ ਇਹ ਦੁਬਈ ਭੱਜਿਆ?
ਬੜਾ ਇੱਕ ਸੀਜ਼ਨਡ ਕ੍ਰਿਮੀਨਲ ਹੈਗਾ। ਤਾਂ ਇਹਦਾ ਜਿਹੜਾ ਸੰਬੰਧ ਹੈਗਾ, ਜਿਹੜੇ ਡੈਜ਼ਿਗਨੇਟਿਡ ਇੰਟਰਨੈਸ਼ਨਲ ਟੈਰਰਿਸਟ ਹੈ ਹੈਪੀ ਪਸ਼ੀਆਂ ਔਰ ਹਰਵਿੰਦਰ ਸਿੰਘ ਰਿੰਦਾ, ਜਿਹੜਾ ਪਾਕਿਸਤਾਨ ਬੈਠਿਆ ਹੈ, ਉਹਨਾਂ ਦੇ ਨਾਲ ਹੈਗਾ। ਤਾਂ ਉਹਨਾਂ ਦੇ ਕਹੇ ਤੇ ਇਹਨਾਂ ਨੇ ਕਾਫੀ ਸਾਰੇ ਇੱਥੇ ਵਾਰਦਾਤਾਂ ਕਰਾਈਆਂ while he was sitting abroad in UAE। ਤਾਂ ਉਹਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀ 2023 ਦੇ ਵਿੱਚ। ਉਸ ਜਿਹੜਾ ਉਹ ਕੇਸ ਹੈ, ਉਹਦੇ 'ਚ ਮਾਸਟਰਮਾਈਂਡ ਸੀਗਾ। ਇਸ ਤੋਂ ਇਲਾਵਾ ਵੀ ਪੰਜਾਬ ਪੁਲਿਸ ਦੇ ਇੱਕ ਐਸਪੀ ਤੇ ਉਹਨਾਂ ਨੂੰ ਮਾਰਨ ਦੀ ਇਹਨਾਂ ਨੇ ਇੱਕ ਸਾਜ਼ਿਸ਼ ਬਣਾਈ ਸੀਗੀ, ਉਹਦੇ ਵਿੱਚ ਵੀ ਇਹ ਮੇਨ ਕਨਸਪੀਰੇਟਰ ਸੀਗਾ। ਐਂਡ ਉੱਥੇ ਬੈਠੇ ਬੈਠੇ ਕਾਫੀ ਇੱਕ ਐਕਸਟੋਰਸ਼ਨ ਰੈਕੇਟ ਚਲਾਉਂਦੇ ਸੀਗੇ। ਉੱਥੇ ਲੋਕਾਂ ਨੂੰ ਕਾਲਸ ਆਉਂਦੀਆਂ ਸੀਗੀਆਂ, ਉਹਨਾਂ ਨੂੰ ਥ੍ਰੈਟਨ ਕਰਦੇ ਸੀਗੇ। ਤਾਂ ਇਹ ਇੱਕ ਬੜਾ ਲੰਬਾ ਚੌੜਾ ਪੁਲਿੰਦਾ ਹੈ ਇਹਦੇ ਕ੍ਰਾਈਮ ਦਾ।
ਜੇ ਇਹ ਦੇਖਿਆ ਜਾਵੇ, ਜਿਸ ਤਰੀਕੇ ਦੇ ਨਾਲ ਇਹ ਪਹਿਲਾਂ ਪੰਜਾਬ ਪੁਲਿਸ 'ਚ ਤੇ ਇਹਦੀ ਹੁਣ ਨੌਕਰੀ ਕੀ ਡਿਸਮਿਸ ਕਰ ਦਿੱਤਾ ਗਿਆ, ਕਦੋਂ ਕੀਤਾ? ਔਰ ਇਹਦੀ ਜਿਹੜੀ ਪਤਨੀ ਕਹਿੰਦੇ ਉਹ ਵੀ ਪੰਜਾਬ ਪੁਲਿਸ 'ਚ ਨੌਕਰੀ ਹੈ?
ਪਹਿਲਾਂ ਹੀ ਡਿਸਮਿਸ ਹੈ, ਕਿਉਂਕਿ ਇਹਦੇ ਕਾਫੀ ਸਾਰੇ ਮੁਕੱਦਮੇ ਦਰਜ ਹੈਗੇ ਨੇ। ਉਸ ਤੋਂ ਬਾਅਦ ਇਹ ਬਾਹਰ ਚਲਾ ਗਿਆ। ਤਾਂ ਇਹਦੀ wife, she is still serving in police.
ਜਿਸ ਤਰੀਕੇ ਦੇ ਨਾਲ ਇਹ ਵਾਰਦਾਤਾਂ ਕਰਵਾਉਂਦਾ ਸੀ ਜਾਂ ਇਹਦੇ ਹੋਰ ਵੀ ਗੈਂਗਸਟਰਾਂ ਨਾਲ ਸੰਬੰਧ ਆ, ਜਦੋਂ ਹੁਣ ਇਹਨੂੰ ਭਾਰਤ ਲਿਆਂਦਾ ਗਿਆ, ਕੀ ਲੱਗਦਾ ਕਿ ਇਹ ਤੋਂ ਹੋਰ ਕਿਹੜੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ?
ਨਹੀਂ, ਇਹਨੇ ਪਹਿਲਾਂ ਤਾਂ ਉਹ ਵਾਰਦਾਤਾਂ ਜਿਹੜੀਆਂ ਇਹਨੇ ਕਰਾਈਆਂ ਹੈ, ਤਾਂ ਉਹਨਾਂ ਦੇ ਬਾਰੇ ਪੂਰੇ ਖੁਲਾਸੇ ਹੋਣਗੇ, ਤਾਂ ਕਿਵੇਂ ਕਰਾਇਆ, ਮਤਲਬ logistics part of it, finance part of it, ਸਾਰਾ ਕੁਝ, ਕਨਸਪੀਰੇਸੀ ਕੀ ਸੀਗੀ। ਤਾਂ ਇੱਕ ਤਾਂ ਉਹ ਹੈ, ਦੂਜਾ ਜਿਨ੍ਹਾਂ ਦੇ ਕਹੇ ਤੇ ਇਹ ਵਾਰਦਾਤਾਂ ਕਰਾਉਂਦਾ ਸੀਗਾ ਜਾਂ ਜਿਹੜੇ ਇਹਦੇ 'ਚ ਮੇਨ ਬੰਦੇ ਕੁਝ ISI backed Pakistan ਦੇ ਵਿੱਚ ਬੈਠੇ ਹੈਗੇ ਨੇ, ਤਾਂ ਉਹਨਾਂ ਬਾਰੇ ਵੀ we expect there will be disclosures.
ਜਿਸ ਤਰੀਕੇ ਨਾਲ ਤੁਸੀਂ ਇਸ ਨੂੰ ਭਾਰਤ ਲਿਆਂਦਾ, ਰੈੱਡ ਕਾਰਨਰ ਨੋਟਿਸ, ਹੋਰ ਕਈ ਗੈਂਗਸਟਰਸ ਤੇ ਤੁਸੀਂ ਰੈੱਡ ਕਾਰਨਰ ਨੋਟਿਸ ਜਾਰੀ ਵੀ ਕਰਵਾ ਦਿੱਤੇ ਜਾਂ ਪਾਈਪਲਾਈਨ 'ਚ ਆ। ਉਹ ਗੈਂਗਸਟਰਸ ਲੱਗਦਾ ਕਿ ਹੁਣ ਇੱਕ ਉਮੀਦ ਬਣ ਗਈ, ਇੱਕ ਚੇਨ ਬਣ ਜਾਏਗੀ ਕਿ ਉਹਨਾਂ ਨੂੰ ਵੀ ਭਾਰਤ ਲਿਆਂਦਾ ਜਾਏਗਾ?
ਨਹੀਂ, ਐਬਸੋਲੂਟਲੀ। ਸਾਡੇ ਕਾਫੀ ਇਸ਼ੂ ਹੋ ਗਏ ਨੇ, ਕੁਝ ਪਾਈਪਲਾਈਨ ਦੇ ਵਿੱਚ ਹੈਗੇ ਨੇ। ਤਾਂ ਅਗੇਨ ਮਤਲਬ ਜਿਸ ਤਰ੍ਹਾਂ ਇਹਨੂੰ ਅਸੀਂ ਪਰਸਿਊ ਕਰਤਾ, ਕਾਫੀ ਚੱਲ ਰਿਹਾ ਹੈ, ਤਾਂ ਉਹਦੇ 'ਚ ਕਾਫੀ ਬੰਦੇ ਐਕਸਪੈਕਟਡ ਹੈ, we'll get them either deported ਜਾਂ ਐਕਸਟ੍ਰੈਡਿਟਡ।
SSP ਬਟਾਲਾ Suhail Qasim Mir ਸਾਹਿਬ, ਵੱਡੀ ਕਾਮਯਾਬੀ ਹੈ, 4 ਮਹੀਨੇ ਦੇ ਅੰਦਰ ਅੰਦਰ ਇਸ ਨੂੰ ਦੁਬਈ ਤੋਂ ਭਾਰਤ ਲੈ ਆਂਦਾ ਗਿਆ ਔਰ ਹੁਣ ਇਸ ਦੀ ਪੁੱਛਗਿੱਛ ਹੋਏਗੀ। ਆਪ ਵੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਹੈ, ਡਿਸਮਿਸ ਕਰ ਦਿੱਤਾ ਗਿਆ। ਇਸ ਦੀ ਧਰਮ ਪਤਨੀ ਅਜੇ ਵੀ ਪੰਜਾਬ ਪੁਲਿਸ 'ਚ ਨੌਕਰੀ ਕਰਦੀ, ਪਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ। ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਕਰੀਬ 4 ਮਹੀਨੇ ਪਹਿਲਾਂ ਇੱਕ ਰੈੱਡ ਕਾਰਨਰ ਨੋਟਿਸ ਗੈਂਗਸਟਰ ਪਰਮਿੰਦਰ ਸਿੰਘ ਪਿੰਦੀ ਦੇ ਖਿਲਾਫ ਜਾਰੀ ਕੀਤਾ ਗਿਆ ਸੀ। ਉਸ ਤੇ ਬਟਾਲਾ ਪੁਲਿਸ ਦੇ ਅਧਿਕਾਰੀਆਂ ਨੇ ਕਾਰਵਾਈ ਕੀਤੀ, ਲੁੱਕ ਆਫਟਰ ਕੀਤਾ ਤੇ ਅੱਜ ਉਸ ਦਾ ਨਤੀਜਾ ਹੈ ਕਿ ਦੁਬਈ ਤੋਂ ਉਸ ਨੂੰ ਬਟਾਲਾ ਲੈ ਆਂਦਾ ਗਿਆ। ਕਿੰਨਾ ਕੁ ਖਤਰਨਾਕ ਸੀ, ਕਿੰਨਾ ਦੇ ਸੰਪਰਕ ਸੀ ਜਾਂ ਫਿਰ ਕੀ ਕੁਝ ਕੀਤਾ ਇਸਨੇ, ਕਿਉਂਕਿ ਇਹ ਆਪ ਵੀ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ ਔਰ ਇਸ ਦੀ ਪਤਨੀ ਅੱਜ ਵੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੀ ਹੈ। ਸਾਡੇ ਨਾਲ SSP ਬਟਾਲਾ Suhail Qasim Mir ਸਾਹਿਬ ਮੌਜੂਦ ਹੈ, ਗੱਲਬਾਤ ਕਰ ਰਹੇ ਨੇ। SSP ਸਾਹਿਬ, ਪਹਿਲਾਂ ਤੇ ਮੁਬਾਰਕਾਂ ਕਿ 4 ਮਹੀਨੇ ਪਹਿਲਾਂ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀ, ਅੱਜ ਉਹ ਕਾਮਯਾਬ ਹੋ ਗਿਆ।
Thank you so much.
ਜੇ ਇਹ ਦੇਖਿਆ ਜਾਵੇ ਤਾਂ ਪਰਮਿੰਦਰ ਪਿੰਦੀ ਨੂੰ ਕਰੀਬ 4 ਮਹੀਨੇ ਪਹਿਲਾਂ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ, ਕਿੱਦਾਂ ਦੀ ਕਾਰਵਾਈ ਕੀਤੀ ਗਈ, ਕਿੰਨਾ ਕੁ ਔਖਾ ਟਾਸਕ ਸੀ ਇਸ ਨੂੰ ਭਾਰਤ ਲੈ ਕੇ ਆਉਣਾ ਦੁਬਈ ਤੋਂ?
ਨਹੀਂ, ਇਹਦਾ ਜਿਹੜਾ ਪ੍ਰੋਸੀਜਰ ਬੜਾ ਇਲੈਬੋਰੇਟ ਹੁੰਦਾ ਹੈ, ਤਾਂ ਡਿਪਲੋਮੈਟਿਕ ਚੈਨਲਸ ਨੂੰ ਐਕਸਪਲੋਰ ਕਰਨਾ ਹੁੰਦਾ ਹੈ, ਤਾਂ ਮਲਟੀਪਲ ਏਜੰਸੀਜ਼ ਇਨਵੋਲਵ ਹੁੰਦੀਆਂ, ਤਾਂ ਉਹਨਾਂ ਸਾਰਿਆਂ ਦੇ ਨਾਲ ਤਾਲਮੇਲ ਕਰਨਾ, ਤਾਂ ਕਾਫੀ ਪ੍ਰੋਲੋਂਗਡ ਪ੍ਰੋਸੀਜਰ ਹੁੰਦਾ ਹੈ। But I am very pleased to share ਕਿ ਇਹਦੇ ਵਿੱਚ ਜਿੰਨੀ ਵੀ ਏਜੰਸੀਜ਼ ਹੈਗੀਆਂ, ਸਾਡੀ ਆਪਣੀ ਸੈਂਟਰਲ ਏਜੰਸੀਜ਼ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਹੈਗਾ ਜਾਂ ਇਵਨ ਗਵਰਨਮੈਂਟ ਆਫ UAE, ਤਾਂ ਉਹਨਾਂ ਨੇ ਸਾਡਾ ਭਰਪੂਰ ਸਾਥ ਇਹਦੇ 'ਚ ਦਿੱਤਾ। ਪਹਿਲਾਂ ਤਾਂ UAE ਦੇ ਵਿੱਚ ਇਹਨੂੰ ਐਪਰੀਹੈਂਡ ਕਰਤਾ ਰੈੱਡ ਨੋਟਿਸ ਦੇ ਬੇਸਿਸ ਤੇ। ਉਸ ਤੋਂ ਬਾਅਦ ਫਿਰ ਇਹਨੂੰ ਫੜ ਕੇ ਫਿਰ ਸਾਡੇ ਹਵਾਲੇ ਵੀ ਕਰਤਾ, ਜਦੋਂ ਅਸੀਂ ਡਿਪਲੋਮੈਟਿਕ ਚੈਨਲਸ ਰਾਹੀਂ ਅਪਰੋਚ ਕਰਦੇ।
ਜੇ ਇਹ ਦੇਖਿਆ ਜਾਵੇ ਤਾਂ ਇਸ ਤੇ ਕਿਹੜੇ ਕਿਹੜੇ ਮਾਮਲੇ ਦਰਜ ਆ ਔਰ ਕਦੋਂ ਇਹ ਦੁਬਈ ਭੱਜਿਆ?
ਬੜਾ ਇੱਕ ਸੀਜ਼ਨਡ ਕ੍ਰਿਮੀਨਲ ਹੈਗਾ, ਤਾਂ ਇਹਦਾ ਜਿਹੜਾ ਸੰਬੰਧ ਹੈਗਾ ਜਿਹੜੇ ਡੈਜ਼ਿਗਨੇਟਿਡ ਇੰਟਰਨੈਸ਼ਨਲ ਟੈਰਰਿਸਟ ਹੈ ਹੈਪੀ ਪਸ਼ੀਆਂ ਔਰ ਹਰਵਿੰਦਰ ਸਿੰਘ ਰਿੰਦਾ, ਜਿਹੜਾ ਪਾਕਿਸਤਾਨ ਬੈਠਿਆ ਹੈ, ਉਹਨਾਂ ਦੇ ਨਾਲ ਹੈਗਾ। ਤਾਂ ਉਹਨਾਂ ਦੇ ਕਹੇ ਤੇ ਇਹਨਾਂ ਨੇ ਕਾਫੀ ਸਾਰੇ ਇੱਥੇ ਵਾਰਦਾਤਾਂ ਕਰਾਈਆਂ while he was sitting abroad in UAE। ਤਾਂ ਉਹਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਉੱਤੇ ਪੈਟਰੋਲ ਬੰਬ ਸੱਟੇ ਗਏ ਸੀਗੇ 2023 ਦੇ ਵਿੱਚ। ਉਸ ਜਿਹੜਾ ਉਹ ਕੇਸ ਹੈ, ਉਹਦੇ 'ਚ ਮਾਸਟਰਮਾਈਂਡ ਸੀਗਾ। ਇਸ ਤੋਂ ਇਲਾਵਾ ਵੀ ਪੰਜਾਬ ਪੁਲਿਸ ਦੇ ਇੱਕ ਐਸਪੀ ਤੇ ਉਹਨਾਂ ਨੂੰ ਮਾਰਨ ਦੀ ਇਹਨਾਂ ਨੇ ਇੱਕ ਸਾਜ਼ਿਸ਼ ਬਣਾਈ ਸੀਗੀ, ਉਹਦੇ ਵਿੱਚ ਵੀ ਇਹ ਮੇਨ ਕਨਸਪੀਰੇਟਰ ਸੀਗਾ। ਐਂਡ ਉੱਥੇ ਬੈਠੇ ਬੈਠੇ ਕਾਫੀ ਇੱਕ ਐਕਸਟੋਰਸ਼ਨ ਰੈਕੇਟ ਚਲਾਉਂਦੇ ਸੀਗੇ। ਉੱਥੇ ਲੋਕਾਂ ਨੂੰ ਕਾਲਸ ਆਉਂਦੀਆਂ ਸੀਗੀਆਂ, ਉਹਨਾਂ ਨੂੰ ਥ੍ਰੈਟਨ ਕਰਦੇ ਸੀਗੇ। ਤਾਂ ਇਹ ਇੱਕ ਬੜਾ ਲੰਬਾ ਚੌੜਾ ਪੁਲਿੰਦਾ ਹੈ ਇਹਦੇ ਕ੍ਰਾਈਮ ਦਾ।
ਜੇ ਇਹ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਇਹ ਪਹਿਲਾਂ ਪੰਜਾਬ ਪੁਲਿਸ 'ਚ ਤੇ ਇਹਦੀ ਹੁਣ ਨੌਕਰੀ ਕੀ ਡਿਸਮਿਸ ਕਰ ਦਿੱਤਾ ਗਿਆ, ਕਦੋਂ ਕੀਤਾ? ਔਰ ਇਹਦੀ ਜਿਹੜੀ ਪਤਨੀ ਕਹਿੰਦੇ ਉਹ ਵੀ ਪੰਜਾਬ ਪੁਲਿਸ 'ਚ ਨੌਕਰੀ ਹੈ?
ਪਹਿਲਾਂ ਹੀ ਡਿਸਮਿਸ ਹੈ, ਕਿਉਂਕਿ ਇਹਦੇ ਕਾਫੀ ਸਾਰੇ ਮੁਕੱਦਮੇ ਦਰਜ ਹੈਗੇ ਨੇ। ਉਸ ਤੋਂ ਬਾਅਦ ਇਹ ਬਾਹਰ ਚਲਾ ਗਿਆ। ਤਾਂ ਇਹਦੀ wife, she is still serving in police.
ਜਿਸ ਤਰੀਕੇ ਦੇ ਨਾਲ ਇਹ ਵਾਰਦਾਤਾਂ ਕਰਵਾਉਂਦਾ ਸੀ ਜਾਂ ਇਹਦੇ ਹੋਰ ਵੀ ਗੈਂਗਸਟਰਾਂ ਨਾਲ ਸੰਬੰਧ ਆ, ਜਦੋਂ ਹੁਣ ਇਹਨੂੰ ਭਾਰਤ ਲੈ ਆਂਦਾ ਗਿਆ, ਕੀ ਲੱਗਦਾ ਕਿ ਇਹ ਤੋਂ ਹੋਰ ਕਿਹੜੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ?
ਨਹੀਂ, ਇਹਨੇ ਪਹਿਲਾਂ ਤਾਂ ਉਹ ਵਾਰਦਾਤਾਂ ਜਿਹੜੀਆਂ ਇਹਨੇ ਕਰਾਈਆਂ ਹੈ, ਤਾਂ ਉਹਨਾਂ ਦੇ ਬਾਰੇ ਪੂਰੇ ਖੁਲਾਸੇ ਹੋਣਗੇ, ਤਾਂ ਕਿਵੇਂ ਕਰਾਇਆ, ਮਤਲਬ logistics part of it, finance part of it, ਸਾਰਾ ਕੁਝ, ਕਨਸਪੀਰੇਸੀ ਕੀ ਸੀਗੀ। ਤਾਂ ਇੱਕ ਤਾਂ ਉਹ ਹੈ, ਦੂਜਾ ਜਿਨ੍ਹਾਂ ਦੇ ਕਹੇ ਤੇ ਇਹ ਵਾਰਦਾਤਾਂ ਕਰਾਉਂਦਾ ਸੀਗਾ ਜਾਂ ਜਿਹੜੇ ਇਹਦੇ 'ਚ ਮੇਨ ਬੰਦੇ ਕੁਝ ISI backed Pakistan ਦੇ ਵਿੱਚ ਬੈਠੇ ਹੈਗੇ ਨੇ, ਤਾਂ ਉਹਨਾਂ ਬਾਰੇ ਵੀ we expect there will be disclosures.
ਜਿਸ ਤਰੀਕੇ ਨਾਲ ਤੁਸੀਂ ਇਸ ਨੂੰ ਭਾਰਤ ਲਿਆਂਦਾ, ਰੈੱਡ ਕਾਰਨਰ ਨੋਟਿਸ, ਹੋਰ ਕਈ ਗੈਂਗਸਟਰਸ ਤੇ ਤੁਸੀਂ ਰੈੱਡ ਕਾਰਨਰ ਨੋਟਿਸ ਜਾਰੀ ਵੀ ਕਰਵਾ ਦਿੱਤੇ ਜਾਂ ਪਾਈਪਲਾਈਨ 'ਚ, ਉਹ ਗੈਂਗਸਟਰਸ ਲੱਗਦਾ ਕਿ ਹੁਣ ਇੱਕ ਉਮੀਦ ਬਣ ਗਈ, ਇੱਕ ਚੇਨ ਬਣ ਜਾਏਗੀ ਕਿ ਉਹਨਾਂ ਨੂੰ ਵੀ ਭਾਰਤ ਲਿਆਂਦਾ ਜਾਏਗਾ?
ਨਹੀਂ, ਐਬਸੋਲੂਟਲੀ, ਸਾਡੇ ਕਾਫੀ ਇਸ਼ੂ ਹੋ ਗਏ ਨੇ, ਕੁਝ ਪਾਈਪਲਾਈਨ ਦੇ ਵਿੱਚ ਹੈਗੇ ਨੇ। ਤਾਂ ਅਗੇਨ ਮਤਲਬ ਜਿਸ ਤਰ੍ਹਾਂ ਇਹਨੂੰ ਅਸੀਂ ਪਰਸਿਊ ਕਰਤਾ, ਕਾਫੀ ਚੱਲ ਰਿਹਾ ਹੈ, ਤਾਂ ਉਹਦੇ 'ਚ ਕਾਫੀ ਬੰਦੇ ਐਕਸਪੈਕਟਡ ਹੈ, we'll get them either deported ਜਾਂ ਐਕਸਟ੍ਰੈਡਿਟਡ।
SSP ਬਟਾਲਾ Suhail Qasim Mir ਸਾਹਿਬ, ਵੱਡੀ ਕਾਮਯਾਬੀ ਹੈ, 4 ਮਹੀਨੇ ਦੇ ਅੰਦਰ ਅੰਦਰ ਇਸ ਨੂੰ ਦੁਬਈ ਤੋਂ ਭਾਰਤ ਲੈ ਆਂਦਾ ਗਿਆ ਔਰ ਹੁਣ ਇਸ ਦੀ ਪੁੱਛਗਿੱਛ ਹੋਏਗੀ। ਆਪ ਵੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਹੈ, ਡਿਸਮਿਸ ਕਰ ਦਿੱਤਾ ਗਿਆ। ਇਸ ਦੀ ਧਰਮ ਪਤਨੀ ਅਜੇ ਵੀ ਪੰਜਾਬ ਪੁਲਿਸ 'ਚ ਨੌਕਰੀ ਕਰਦੀ, ਪਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।